ਭੋਰਾ ਭੋਰਾ ਜੋੜਿਆ, ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਬਾਹਰ ਭੇਜਿਆ ਪੁੱਤ ਨੂੰ, ਘਰ ਦੇ ਹਾਲਾਤ ਸੁਧਾਰੇ ਆ। ਕੱਲਾ ਕੱਲਾ ਪੁੱਤ ਸੀ, ਪਰ ਅੱਜ ਸੁਨੇਹਾ ਵਿਦੇਸ਼ ਚੋਂ ਕਿਸ ਤਰੀਕੇ ਦਾ ਆਉਂਦਾ ਕਿ ਪੁੱਤ ਦੀ ਮੌਤ ਹੋ ਗਈ।
ਮੌਤ ਹੋ, ਅਟੈਕ ਹੋ ਗਿਆ ਇੱਕਦਮ ਹੀ ਗੱਡੀ ਚਲਾਉਂਦੇ।
ਬਟਾਲੇ ਦੇ ਨੇੜੇ ਪਿੰਡ ਡੁੱਡੀਪੁਰ, ਜਿੱਥੋਂ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਤਿੰਨ ਸਾਲ ਪਹਿਲਾਂ ਅਮਰੀਕਾ ਜਾਂਦਾ ਵਾ ਤਾਂ ਉੱਥੇ ਟਰਾਲਾ ਚਲਾਉਂਦਾ ਵਾ। ਸੜਕੀ ਹਾਦਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਿਤੇ ਨਾ ਕਿਤੇ ਪਿੱਛੇ ਰੋ ਰੋ ਕੇ ਬੁਰਾ ਹਾਲ ਆ। ਅਖੀਰਲੀ ਵਾਰ ਭੈਣ ਕਦੋਂ ਗੱਲ ਹੁੰਦੀ ਹੈ ਗੁਰਵਿੰਦਰ ਨਾਲ?
ਸਾਡੀ ਪਰਸੋਂ ਗੱਲ ਹੋਈ ਸੀ, ਰਾਤ ਨੂੰ ਨੌ ਵਜੇ ਤੱਕ ਫੋਨ ਕਰਦੇ ਰਹੇ ਸਾਨੂੰ, ਵੀਡੀਓ ਕਾਲ ਸਾਰੇ ਬੱਚਿਆਂ ਨਾਲ ਕੀਤੀ, ਮੇਰੇ ਨਾਲ, ਮੰਮੀ ਨਾਲ ਕੀਤੀ।
ਸੱਤ ਵਜੇ ਤੋਂ ਲੱਗ
ਸੁਬਾਹ ਕੱਲ੍ਹ ਅਸੀਂ ਸਾਰਾ ਦਿਨ ਫੋਨ ਲਾਉਂਦੇ ਰਹੇ ਹਾਂ, ਉਹਨਾਂ ਨੇ ਰਿਸੀਵ ਨਹੀਂ ਕੀਤਾ। ਫਿਰ ਸਾਨੂੰ ਹੋ ਗਿਆ ਕਿ ਕੋਈ ਗੜਬੜ ਹੈ ਵਾ ਕਿ ਜਿਹੜਾ ਫੋਨ ਨਹੀਂ ਚੁੱਕਣ ਡੇ।
ਮੁੜ ਕੇ ਕੱਲ੍ਹ ਅਸੀਂ ਫੋਨ ਉਡੀਕਦੇ ਰਹੇ, ਸਵੇਰੇ ਸ਼ਾਮ ਫੋਨ ਕਰਨਾ ਹੀ ਕਰਨਾ ਉਹਨੇ। ਸਵੇਰੇ ਉੱਠਣਾ ਤਾਂ ਵੀ ਕਰਨਾ, ਰਾਤ ਨੂੰ ਸੌਣਾ ਤਾਂ ਵੀ ਕਰਨਾ।
ਵਿਦੇਸ਼ ਦੀ ਧਰਤੀ ਨੇ ਇੱਕ ਹੋਰ ਪੰਜਾਬੀ ਨੌਜਵਾਨ ਆ ਜਿਹੜਾ ਖਾ ਲਿਆ। ਬਟਾਲੇ ਦੇ ਨੇੜੇ ਪਿੰਡ ਡੁੱਡੀਪੁਰ, ਜਿੱਥੋਂ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ ਤਿੰਨ ਸਾਲ ਪਹਿਲਾਂ ਅਮਰੀਕਾ ਜਾਂਦਾ ਵਾ ਤਾਂ ਉੱਥੇ ਟਰਾਲਾ ਚਲਾਉਂਦਾ ਵਾ। ਟਰਾਲਾ ਚਲਾਉਂਦਾ ਸੀ, ਸੜਕੀ ਹਾਦਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਿਤੇ ਨਾ ਕਿਤੇ ਪਿੱਛੇ ਰੋ ਰੋ ਕੇ ਬੁਰਾ ਹਾਲ ਆ। ਵਿਧਵਾ ਮਾਂ ਵਾ, ਬਾਪ ਰੋਡ ਵਿੱਚੋਂ ਰਿਟਾਇਰ ਹੋਇਆ ਸੀ, ਵਿਧਵਾ ਮਾਂ ਵਾ, ਆਪਣੇ ਪਿੱਛੇ ਆਪਣੀ ਵਿਧਵਾ ਮਾਂ, ਭੈਣ ਅਤੇ ਦੋ ਬੱਚੀਆਂ ਤੇ ਨਾਲ ਆਪਣੀ ਘਰਵਾਲੀ ਨੂੰ ਛੱਡ ਜਾਂਦਾ ਵਾ। ਮਾਂ ਬਿਲਕ ਰਹੀ ਹੈ। ਮ੍ਰਿਤਕ ਦੇ ਲਈ ਸੈਂਟਰ ਸਰਕਾਰ ਤੇ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰ ਰਹੀ ਹੈ ਕਿ ਜਲਦੀ ਤੋਂ ਜਲਦੀ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਭਾਰਤ ਲਿਆਂਦੀ ਜਾਵੇ, ਤਾਂ ਜੋ ਆਪਣੇ ਪੁੱਤ ਦੇ ਜਿਹੜੇ ਅੰਤਿਮ ਦਰਸ਼ਨ ਕਰ ਸਕਣ, ਤਾਂ ਉਸ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਪਿੱਛੇ ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ। ਹਰ ਇੱਕ ਦੀ ਅੱਖ ਜਿਹੜੀ ਹੈ ਨਮ ਆ। ਪਿੰਡ ਦੇ, ਇਲਾਕੇ ਦੇ ਲੋਕ, ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ। ਧਰਮ ਪਤਨੀ ਹੈ, ਗੱਲਬਾਤ ਜ਼ਰੂਰ ਕਰ ਲਾਂਗੇ ਕਿ ਅਖੀਰਲੀ ਵਾਰ ਭੈਣ ਕਦੋਂ ਗੱਲ ਹੁੰਦੀ ਹੈ ਗੁਰਵਿੰਦਰ ਨਾਲ?
ਸਾਡੀ ਪਰਸੋਂ ਗੱਲ ਹੋਈ ਸੀ, ਰਾਤ ਨੂੰ ਨੌ ਵਜੇ ਤੱਕ ਫੋਨ ਕਰਦੇ ਰਹੇ ਸਾਨੂੰ, ਵੀਡੀਓ ਕਾਲ
ਸੱਤ ਵਜੇ ਤੋਂ ਲੱਗ ਕੇ ਤੇ ਨੌ
ਸਾਰੇ ਬੱਚਿਆਂ ਨਾਲ ਕੀਤੀ, ਮੇਰੇ ਨਾਲ ਮੰਮੀ ਨਾਲ ਕੀਤੀ। ਉਦੋਂ ਗੱਡੀ ਚਲਾਉਣ ਡੇ ਸੀ। ਹਾਂਜੀ, ਕਹਿਣੇ ਸੀ ਲੋਡ ਲਿਆ ਏ ਤੇ ਦੂਰ ਹੀ ਜਾਣਾ ਹੈ ਕਿਤੇ। ਬਾਅਦ 'ਚ ਸਾਨੂੰ ਕਾਲ ਨਹੀਂ ਆਈ। ਸੁਬਾਹ ਕੱਲ੍ਹ ਹੀ ਸਾਰਾ ਦਿਨ ਫੋਨ ਲਾਉਂਦੇ ਰਹੇ ਆ, ਉਹਨਾਂ ਨੇ ਰਿਸੀਵ ਨਹੀਂ ਕੀਤਾ। ਫਿਰ ਸਾਨੂੰ ਹੋ ਗਿਆ ਕਿ ਕੋਈ ਗੜਬੜ ਹੈ ਵਾ ਕਿ ਜਿਹੜਾ ਫੋਨ ਨਹੀਂ ਚੁੱਕਣ ਡੇ। ਫਿਰ ਅਸੀਂ ਹੋਰ ਵੀ ਆਪਣੇ ਉੱਥੇ ਰਿਲੇਟਿਵ ਹੈਗੇ, ਉਹਨਾਂ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਕਿ ਠੀਕ ਆ, ਸਾਰਾ ਕੁਛ ਠੀਕ ਆ। ਪਰ ਸਵੇਰੇ ਸਾਨੂੰ ਪਤਾ ਲੱਗ ਗਿਆ ਕਿ ਉਹ ਹੋਸਪਿਟਲ ਐਡਮਿਟ ਨੇ ਅਤੇ ਫਿਰ ਥੋੜ੍ਹੇ ਕੁ ਦਸਾਂ ਪੰਦਰਾਂ ਮਿੰਟਾਂ ਬਾਅਦ ਸਾਨੂੰ ਪਤਾ ਲੱਗਣ ਤੋਂ ਬਾਅਦ ਆ ਉਹਨਾਂ ਦੇ ਜਿਹੜੀ ਹੈ ਜਾਨ ਚਲ ਗਈ। ਹਾਂਜੀ,
ਬਿਲਕੁਲ, ਬਹੁਤ ਸਾਰੇ ਭੈਣ ਸੁਪਨੇ ਸਜਾਏ ਹੁੰਦੇ ਨੇ, ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਾਰੇਗਾ, ਪਰ ਇਹ ਨਹੀਂ ਸੀ ਪਤਾ ਵਿਦੇਸ਼ ਦੀ ਧਰਤੀ ਨੇ ਪੁੱਤ ਹੀ ਵਾਪਸ ਨਹੀਂ ਆਉਣ ਦੇਣਾ।
ਉਹ ਤਾਂ ਹੈ। ਇਹ ਤਾਂ ਸੋਚਿਆ ਸੀ ਕਿ ਜੋ ਵੀ ਕਰਾਂਗੇ ਚਲੋ ਆਪਣੇ ਬੱਚਿਆਂ ਦੇ ਲਈ। ਉਹ ਕਹਿੰਦੇ ਸੀ ਕਿ ਮੇਰੀਆਂ ਬੱਚੀਆਂ ਕਰਮਾਂ ਵਾਲੀਆਂ ਵਾ, ਉਹਨਾਂ ਨੇ ਮੈਨੂੰ ਇੱਥੇ ਪਹੁੰਚਾਇਆ ਵਾ, ਇਹਨਾਂ ਲਈ ਸਾਰਾ ਕੁਛ ਕਰਨਾ, ਇਹਨਾਂ ਨੂੰ ਵਧੀਆ ਪੜ੍ਹਾਉਣਾ ਹੈ, ਵਧੀਆ ਕਰਨਾ ਇਹਨਾਂ ਦਾ। ਆਪਣੇ ਤੋਂ ਵੱਧ ਕੇ ਦੂਜਿਆਂ ਦਾ ਸੋਚਦੇ ਸੀ। ਕਿਸੇ ਨੇ ਵੀ ਕੋਈ ਮਦਦ ਮੰਗਣੀ ਉਸੇ ਵੇਲੇ ਹਾਜ਼ਰ ਹੋਣਾ, ਆਪਣੇ ਘਰ ਹੈ ਚਾਹੇ ਨਹੀਂ ਹੈ। ਬੜਾ ਸਾਫ਼ ਦਿਲ ਸੀ।
ਤਿੰਨ ਸਾਲ ਪਹਿਲਾਂ ਭੈਣ ਗਿਆ ਸੀ, ਤਿੰਨਾਂ ਸਾਲਾਂ ਦੇ ਵਿੱਚ ਕੋਈ ਫੇਰਾ ਵੀ ਨਹੀਂ ਘਰ ਮਾਰਿਆ ਹੈ ਨਾ, ਕਦੇ ਦੇਖਿਆ ਵੀ ਤਿੰਨ ਸਾਲ ਬੀਤ ਗਏ, ਸਮਾਂ ਕਿੰਨਾ ਲੰਬਾ ਸਮਾਂ ਨਿਕਲ ਗਿਆ, ਪਰ ਘਰ ਵੀ ਨਹੀਂ ਆਏ। ਤੇ ਜੇ ਆ ਸੁਨੇਹਾ ਆਇਆ ਘਰ ਤੇ ਕਿਸ ਤਰੀਕੇ ਦਾ ਆਇਆ?
ਹਾਂਜੀ, ਡੈਡੀ ਦੀ ਡੈਥ ਹੋਈ ਡੇਢ ਸਾਲ ਪਹਿਲਾਂ, ਉਦੋਂ ਵੀ ਉਹਨਾਂ ਨੂੰ ਫੋਨ 'ਤੇ ਹੀ ਪਤਾ ਲੱਗਾ ਸੀ, ਉਦੋਂ ਵੀ ਨਹੀਂ ਆ ਸਕੇ ਕਿਉਂਕਿ ਅਜੇ ਉਹਨਾਂ ਨੂੰ ਮਨਜ਼ੂਰੀ ਨਹੀਂ ਹੈਗੀ ਆਉਣ ਦੀ। ਇਸ ਕਰਕੇ ਆਸ ਤਾਂ ਇਹੀ ਕਿ ਚਲੋ ਪੇਪਰ ਉਹਨਾਂ ਨੂੰ ਮਿਲ ਜਾਣਗੇ ਅਤੇ ਜਾਂ ਉਹ ਆਉਣਗੇ ਜਾਂ ਅਸੀਂ ਜਾਵਾਂਗੇ, ਫਿਰ ਮਿਲਾਂਗੇ।
ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਰਹੇ ਸੀ ਆਪਣੇ ਘਰ ਨੂੰ ਸੁਧਾਰਨ ਵਾਸਤੇ, ਹਾਲਾਤ ਸਹੀ ਹੋ ਜਾਣ ਘਰ ਦੇ ਕਿਸੇ ਤਰੀਕੇ ਨਾਲ। ਇਕਲੌਤਾ ਪੁੱਤ ਸੀ, ਬੜੇ ਸੁਪਨੇ ਸੀ ਉਸ ਪੁੱਤ ਦੇ, ਆਪਣੇ ਮਾਂ ਵਾਸਤੇ ਬੜੇ ਸਜਾਏ, ਆਪਣੀ ਪਤਨੀ ਵਾਸਤੇ, ਆਪਣੇ ਬੱਚਿਆਂ ਵਾਸਤੇ ਬੜੇ ਸਜਾਏ, ਇੱਥੋਂ ਤੱਕ ਭੈਣ ਵਾਸਤੇ ਵੀ ਸਜਾਏ, ਪਰ ਉਹ ਸੁਪਨੇ ਕਿਤੇ ਨਾ ਕਿਤੇ ਤੇ ਸਾਰੇ ਅੱਜ ਚੂਰ ਹੋ ਗਏ।
ਹਾਂਜੀ ਬਿਲਕੁਲ, ਜਾ ਕੇ ਮਿਹਨਤ ਤਾਂ ਬਹੁਤ ਕੀਤੀ ਉਹਨਾਂ ਨੇ। ਇਹ ਨਹੀਂ ਕਿ ਮੈਂ ਕੰਮ ਨਹੀਂ ਕਰਨਾ, ਜੇ ਉਹ ਸਾਰਾ ਕੁਛ ਕੀਤਾ, ਕਮਾਈ ਵੀ ਕੀਤੀ, ਸਾਨੂੰ ਹਰ ਇੱਕ ਚੀਜ਼ ਦੱਸੀ। ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਇੱਦਾਂ ਦਾ ਕੁਛ ਸੋਚਿਆ ਵੀ ਨਹੀਂ ਕਿ ਇੱਦਾਂ ਹੋ ਜਾਏਗਾ। ਅਜੇ ਤਾਂ ਉਹਨਾਂ ਨੂੰ ਤਿੰਨ ਮਹੀਨੇ ਹੋਏ ਆ ਡਰਾਈਵਰ ਕਰਦੇ ਹੋਇਆਂ, ਲਾਇਸੈਂਸ ਹੁਣ ਬਣਿਆ ਸੀਗਾ। ਹੁਣ ਕਹਿੰਦੇ ਸੀ ਹੁਣ ਨਹੀਂ ਮੈਨੂੰ ਕੋਈ ਪਰਵਾਹ, ਹੁਣ ਮੈਂ ਵਧੀਆ ਕਰਾਂਗਾ ਸਾਰਾ ਕੁਛ। ਅਸੀਂ ਇੱਥੇ ਘਰ ਨਹੀਂ ਬਣਾਉਣਾ, ਅਸੀਂ ਬਾਹਰ ਘਰ ਬਣਾਵਾਂਗੇ ਥਾਂ ਲੈ ਕੇ ਵਧੀਆ।
ਯਾਨੀ ਕਿ ਸੁਪਨੇ ਪੂਰੇ ਹੋਣ ਦਾ ਸਮਾਂ ਆਇਆ ਸੀ ਤੇ ਆਪ ਹੀ ਚੱਲ ਵਸਿਆ।
ਹਾਂਜੀ ਬਿਲਕੁਲ।
ਮਾਤਾ ਜੀ, ਭੋਰਾ ਭੋਰਾ ਜੋੜਿਆ, ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਬਾਹਰ ਭੇਜਿਆ ਪੁੱਤ ਨੂੰ, ਘਰ ਦੇ ਹਾਲਾਤ ਸੁਧਾਰੇ ਆ, ਕੱਲਾ ਕੱਲਾ ਪੁੱਤ ਸੀ, ਪਰ ਅੱਜ ਸੁਨੇਹਾ ਵਿਦੇਸ਼ ਚੋਂ ਕਿਸ ਤਰੀਕੇ ਦਾ ਆਉਂਦਾ ਕਿ ਪੁੱਤ ਦੀ ਮੌਤ ਹੋ ਗਈ।
ਮੌਤ ਹੋ ਗਈ। ਛੇ ਵਜੇ ਨਾ ਆਇਆ ਫੋਨ ਸਾਨੂੰ, ਪਹਿਲਾਂ ਨਹੀਂ ਸਾਨੂੰ ਪਤਾ ਲੱਗਾ, ਦੱਸਿਆ ਨਹੀਂ ਸਾਨੂੰ ਕਿਸੇ ਨੇ ਵੀ। ਛੇ ਵਜੇ ਫੋਨ ਆਇਆ ਤੇ ਫੇਰ ਪਤਾ ਲੱਗਾ ਵੀ ਨਹੀਂ ਰਿਹਾ ਦੁਨੀਆ 'ਤੇ। ਅਟੈਕ ਹੋ ਗਿਆ ਇੱਕਦਮ ਹੀ ਗੱਡੀ ਚਲਾਉਂਦਿਆਂ। ਰਾਤ ਸਾਡੇ ਨਾਲ ਗੱਲਾਂ ਕੀਤੀਆਂ ਨੇ, ਆਂਦਾ ਮੰਮੀ ਤੁਸੀਂ ਸੌਂ ਜਾਓ ਹੁਣ, ਨੌ ਵੱਜ ਗਏ, ਸੌਂ ਜਾਓ, ਬੱਚਿਆਂ ਨੂੰ ਅੰਦਰ ਲੈ ਜਾਓ, ਸੌਂ ਜਾਓ, ਰੋਟੀ ਪਾਣੀ ਖਾਧਾ? ਮੈਂ ਕਿਹਾ ਤੁਸੀਂ ਖਾਧਾ? ਆਂਦਾ ਅਸੀਂ ਖਾ ਲਿਆ ਵਾ, ਅਸੀਂ ਹੁਣ ਲੰਮੇ ਰੂਟ 'ਤੇ ਚੱਲੇ ਹਾਂ, ਬੱਚਿਆਂ ਦਾ ਧਿਆਨ ਰੱਖਿਓ, ਆਪਣਾ ਧਿਆਨ ਰੱਖਿਓ। ਸਾਨੂੰ ਸਵਾਲ ਕੇ ਤੇ ਆਪ ਪਤਾ ਨਹੀਂ ਕਿਹੜੇ ਰਾਹ ਪੈ ਗਏ। ਮੁੜ ਕੇ ਕੱਲ੍ਹ ਅਸੀਂ ਫੋਨ ਉਡੀਕਦੇ ਰਹੇ, ਸਵੇਰੇ ਸ਼ਾਮ ਫੋਨ ਕਰਨਾ ਹੀ ਕਰਨਾ ਉਹਨੇ, ਸਵੇਰੇ ਉੱਠਣਾ ਤਾਂ ਵੀ ਕਰਨਾ, ਰਾਤ ਨੂੰ ਸੌਣਾ ਤਾਂ ਵੀ ਕਰਨਾ, ਨੇ ਬੱਚਿਆਂ ਨਾਲ ਵੀ ਗੱਲਾਂ ਕਰਨੀਆਂ, ਹੱਸਣਾ ਖੇਡਣਾ। ਇਹ ਭਾਣੇ ਦਾ ਸਾਨੂੰ ਨਹੀਂ ਪਤਾ ਵੀ ਇਹ ਕੁਝ ਹੋ ਜਾਣਾ ਸਾਡੇ ਨਾਲ।
ਉਸ ਘੜੀ ਨੂੰ, ਉਸ ਸਮੇਂ ਨੂੰ ਜਿਹੜਾ ਕਾਲ ਬਣ ਕੇ ਆਇਆ ਉਹਦੇ ਵਾਸਤੇ।
ਕੀ ਆ ਗਿਆ। ਇੰਨਾ ਪਤਾ ਹੁੰਦਾ ਤੇ ਮੈਂ ਫੋਨ ਹੀ ਨਾ ਬੰਦ ਕਰਦੀ, ਫੋਨ 'ਤੇ ਹੀ ਲੱਗੀ ਰਹਿੰਦੀ। ਇੱਕ ਵਾਰੀ ਪੁੱਤ ਮੇਰਾ ਕਹਿ ਦਿੰਦਾ, ਮਾਂ ਮੈਂ ਇਸ ਤਰ੍ਹਾਂ ਮੈਨੂੰ ਹੋਣ ਲੱਗਾ ਈ, ਤੂੰ ਜਾਣਾ ਕਿ ਮੈਂ ਜਾਣਾ ਈ? ਮੈਂ ਆਪੇ ਕਹਿ ਦਿੰਦੀ ਮੈਨੂੰ ਲੈ ਜਾਂਦੇ, ਤੂੰ ਰਹੋ ਆਪਣੇ ਬੱਚਿਆਂ ਦੇ ਕੋਲ, ਮੈਨੂੰ ਜਾਣ ਦੇ, ਤੂੰ ਤੂੰ ਆਪਣੇ ਬੱਚਿਆਂ ਦੇ ਕੋਲ ਰਹੋ, ਮੇਰੀ ਲੋੜ ਨਹੀਂ ਤੇਰੀ ਲੋੜ ਆ ਇੱਥੇ ਆਪਣੇ ਧੀਆਂ ਪੁੱਤਾਂ ਦੇ ਵਿੱਚ ਤੇਰੀ ਲੋੜ ਆ। ਸਾਨੂੰ ਸਵਾਲ ਕੇ ਤੇ ਆਪ ਪਤਾ ਨਹੀਂ ਧੋਖਾ ਦੇ ਗਿਆ ਸਾਨੂੰ ਬੜਾ ਵੱਡਾ, ਧੋਖਾ ਦੇ ਗਿਆ ਸਾਨੂੰ ਬੜਾ ਵੱਡਾ।
ਮਾਤਾ, ਤੂੰ ਵੀ ਸੁਪਨੇ ਬੜੇ ਵੇਖੇ ਹੋਣਗੇ ਹਨਾ, ਪੁੱਤ ਨੇ ਵੀ ਬੜੇ ਵੇਖੇ, ਬੜੇ ਸੁਪਨੇ ਦੇਖੇ।
ਨੇ ਸੁਪਨੇ ਬੜੇ ਵੇਖੇ, ਮਾਂ ਇੱਥੇ ਇੱਕ ਵਾਰ ਘਰ ਨਾ ਬਣਾਵੀਂ, ਅਸੀਂ ਉੱਥੇ ਹੀ ਚੱਲ ਜਾਣਾ, ਸਾਰਿਆਂ ਨੇ ਉੱਥੇ ਘਰ ਬਣਾਵਾਂਗੇ, ਇੱਥੇ ਪੈਸਾ ਨਾ ਤੁਸੀਂ ਲਾਇਓ, ਖਲਾਰਾ ਨਾ ਪਾ ਕੇ ਰਿਓ, ਮੈਂ ਆਪੇ ਤੁਹਾਨੂੰ ਸੱਦਾਂਗਾ, ਹੋਰ ਛੇ ਮਹੀਨੇ ਸਾਲ ਆ, ਸਾਲ ਦੇ ਵਿੱਚ ਵਿੱਚ ਤੁਹਾਨੂੰ ਮੈਂ ਸੱਦ ਲਵਾਂਗਾ, ਤੁਸੀਂ ਇੱਥੇ ਘਰ ਨਹੀਂ ਬਣਾਉਣਾ, ਮੈਂ ਆਪਣੇ ਕੋਲ ਹੀ ਰੱਖਣਾ ਤੁਹਾਨੂੰ, ਮੈਂ ਮੁੜ ਕੇ ਵਾਪਸ ਨਹੀਂ ਆਉਣ ਦੇਣਾ ਤੁਹਾਨੂੰ, ਵਾਪਸ ਨਹੀਂ ਆਉਣ ਦੇਣਾ। ਇਹ ਨਹੀਂ ਪਤਾ ਵੀ ਆਪ ਹੀ ਨਹੀਂ ਮੈਂ ਰਹਿਣਾ ਦੁਨੀਆ 'ਤੇ, ਆਪ ਹੀ ਨਹੀਂ ਲੱਭਣਾ ਤੂੰ ਸਾਨੂੰ, ਕਾਹਦੇ ਵਾਸਤੇ ਛੱਡ ਕੇ ਚੱਲਿਆ ਸਾਨੂੰ।
ਘਰ ਹੀ ਮੁੱਦਾ ਪੈ ਗਿਆ ਸਾਡਾ ਤੇ, ਘਰ ਹੀ ਮੁੱਦਾ।
ਬਿਲਕੁਲ ਮਾਂ, ਕਮਾਈ ਦਾ ਸਾਧਨ ਸੀ, ਕਮਾਉਣਾ ਸੀ, ਬਾਹਰੋਂ ਭੇਜਣਾ ਸੀ, ਫੇਰ ਹੀ ਘਰ ਚੱਲਣਾ ਸੀ, ਪਰ ਹੁਣ ਇੱਕਦਮ ਹੀ ਪੁੱਤ ਹੀ ਨਹੀਂ ਰਿਹਾ ਤਾਂ ਹੁਣ ਘਰ ਵੀ ਚੱਲਣਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ।
ਨਾ, ਸਾਡਾ ਤੇ ਸੰਸਾਰ ਹੀ ਅੰਨਾ ਹੋ ਗਿਆ, ਸੰਸਾਰ ਹੀ ਉੱਜੜ ਗਿਆ ਸਾਡਾ ਤੇ। ਇਹੋ ਕੋਈ ਹੀ ਮੇਰੇ ਕੋਲ, ਇਹ ਵੀ ਨਾ ਰਿਹਾ।
ਉਹਨਾਂ ਦੇ ਪੜ੍ਹਾਈ ਲਿਖਾਈ
ਦੋ ਪੋਤਰੀਆਂ ਨੇ, ਨਿੱਕੀਆਂ ਨਿੱਕੀਆਂ ਨੇ, ਰੋਜ਼ ਗੱਲਾਂ ਕਰਦੀਆਂ, ਦਾਦੀ ਪਾਪਾ ਨੂੰ ਫੋਨ ਕਰ, ਅਸੀਂ ਗੱਲਾਂ ਕਰਨੀਆਂ ਨੇ, ਮਿਲਣਾ ਪਾਪਾ ਨੂੰ। ਹੁਣ ਕਿਹਦੇ ਨਾਲ ਮਿਲਾਉਣਾ ਉਹਨਾਂ ਨੂੰ? ਕਿਹਨੂੰ ਆਵਾਜ਼ਾਂ ਮਾਰਨਗੀਆਂ ਹੁਣ? ਕਿਹਨੂੰ ਆਵਾਜ਼ਾਂ ਮਾਰਨਗੀਆਂ?
ਭੈਣ, ਬੱਚੀਆਂ ਛੋਟੀਆਂ, ਉਮਰ ਲੰਬੀ ਹੈ ਨਾ, ਸਮਾਂ ਬੜਾ ਲੰਬਾ ਹਜੇ, ਬੱਚੀਆਂ ਨੇ ਪੜ੍ਹਨਾ, ਪਰਵਰਿਸ਼ ਹੋਣੀ, ਕਮਾਈ ਦਾ ਸਾਧਨ ਸੀ, ਘਰ ਵਾਲਾ ਕਮਾਉਂਦਾ ਸੀ, ਚੰਗਾ ਭਵਿੱਖ ਵੀ ਸਵਾਰਨਾ ਸੀ ਬੱਚਿਆਂ ਦਾ ਵੀ, ਪਰ ਹੁਣ ਆਪ ਹੀ ਨਹੀਂ ਰਿਹਾ।
ਹਾਂਜੀ, ਬਿਲਕੁਲ ਔਖਾ ਹੋ ਗਿਆ ਸਭ, ਸਾਡੇ ਲਈ ਜ਼ਿਆਦਾ ਔਖਾ ਹੋ ਗਿਆ।
ਅਪੀਲ ਕੀ ਕਰਦੇ ਸਰਕਾਰਾਂ ਨੂੰ?
ਅਪੀਲ ਤਾਂ ਮੈਂ ਇਹੀ ਕਰਦੀ ਹਾਂ ਕਿ ਜੇ ਤਾਂ ਅਸੀਂ ਕਹਿੰਦੇ ਹਾਂ ਕਿ ਬੋਡੀ ਇੱਥੇ ਲਿਆਈਏ ਤਾਂ ਉਹ ਤਾਂ ਅਸੀਂ ਅਫੋਰਡ ਨਹੀਂ ਕਰ ਸਕਦੇ ਖਰਚਾ। ਜੇ ਉਹ ਜੇ ਉਹ ਅਸੀਂ ਚਾਹ ਸਕ ਚਾਹੁੰਦੇ ਨੇ ਕਿ ਅਸੀਂ ਆਪ ਆਪਾਂ ਆਖਰੀ ਵਾਰੀ ਉਹਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਵੇਖਣਾ ਚਾਹੁੰਦੇ ਹਾਂ ਆਪਣੀ ਅੱਖੀਂ। ਮੇਰੀ ਛੋਟੀ ਬੱਚੀ ਪੰਜਾਂ ਮਹੀਨਿਆਂ ਦੀ ਜਦੋਂ ਦੀ ਗਈ ਆ, ਉਹ ਕਹਿੰਦੀ ਮੈਂ ਆਪਣੇ ਪਾਪਾ ਨੂੰ ਵੇਖਣਾ ਵਾ, ਮੇਰਾ ਪਾਪਾ ਕਿਉਂ ਨਹੀਂ ਆਉਂਦਾ? ਉਹ ਦਾਦੂ ਪਾਪਾ ਨੂੰ ਵੀ ਆਂਦੀ ਆਉਂਦਾ ਕਿਉਂ ਨਹੀਂ ਆ, ਦਾਦੂ ਪਾਪਾ ਕਿਉਂ ਨਹੀਂ ਆਉਂਦਾ? ਅਸੀਂ ਜਾਣਾ ਚਾਹੁੰਦੇ ਉਹਨਾਂ ਦੇ ਕੋਲ, ਅਸੀਂ ਵੇਖਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਇੱਥੇ ਤਾਂ ਮੰਗਵਾ ਨਹੀਂ ਸਕਦੇ, ਅਸੀਂ ਅਫੋਰਡ ਨਹੀਂ ਕਰ ਸਕਦੇ ਖਰਚਾ।
ਭੈਣ, ਬੱਚੀਆਂ ਨੂੰ ਤਾਂ ਸਮਝ ਵੀ ਨਹੀਂ ਹੈਗੀ ਉਹਨਾਂ ਨਾਲ ਕੀ ਵਿਹੜੇ 'ਚ ਦੇਖਿਆ ਮੈਂ ਖੇਡਦੀਆਂ ਪਈਆਂ ਹਨਾ, ਉਹਨਾਂ ਨੂੰ ਸਮਝ ਹੀ ਨਹੀਂ ਬੱਚਿਆਂ ਨੂੰ ਕੁਝ ਅਜੇ।
ਉਹ ਜੇ ਨਹੀਂ ਸਮਝ ਉਹਨਾਂ ਨੇ ਜੋ ਟਾਈਮ ਟਾਈਮ ਹੋਣਾ ਵਾ, ਉਹ ਫਿਰ ਜਦੋਂ ਡੈਡੀ ਇੱਦਾਂ ਹੋਏ ਸੀ ਉਦੋਂ ਵੀ ਕਰਦੀਆਂ ਸੀ ਕਿ ਦਾਦੂ ਪਾਪਾ ਕਿਉਂ ਨਹੀਂ ਸਾਡੇ ਲਾਗੇ ਲੰਮੇ ਕਿਉਂ ਨਹੀਂ ਪੈਣ ਡੇ, ਸਾਡੇ ਨਾਲ ਖੇਡਦੇ ਕਿਉਂ ਨਹੀਂ ਆ? ਆ ਜਾਣਾ ਉਹਨਾਂ ਨੇ, ਕਿਤੇ ਗਏ ਆ। ਜ਼ਿਆਦਾ ਦਾਦੂ ਪਾਪਾ ਨਾਲ ਹੀ ਇਹ ਤੇ ਉਹਨਾਂ ਲਾਗੇ ਘੱਟ ਸਮਾਂ ਰਹੇ ਆ, ਜ਼ਿਆਦਾ ਦਾਦੂ ਪਾਪਾ ਨਾਲ ਹੀਗਾ।
ਬਿਲਕੁਲ, ਗੁਰਵਿੰਦਰ ਦੀ ਧਰਮ ਪਤਨੀ ਹੈ ਜਿਹੜੀ ਲਗਾਤਾਰ ਅਪੀਲ ਵੀ ਕਰਦੀ ਆ, ਮਾਂ ਵਾ ਬਜ਼ੁਰਗ ਵਿਧਵਾ, ਜਿਹੜੇ ਅਪੀਲ ਕਰਦੇ ਨੇ ਸਰਕਾਰਾਂ ਨੂੰ ਕਿ ਇੰਨਾ ਅਫੋਰਡ ਨਹੀਂ ਕਰਦੇ ਉਹ, ਘੱਟੋ ਘੱਟ ਉਹਨਾਂ ਦੀ ਜਿਹੜੀ ਗੁਰਵਿੰਦਰ ਦੀ ਮ੍ਰਿਤਕ ਦੇਹ ਆ ਭਾਰਤ ਵਾਪਸ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ ਉਸ ਦੇ ਵਿੱਚ, ਤਾਂ ਜੋ ਆਪਣੇ ਪੁੱਤ ਦਾ ਅੰਤਿਮ ਜਿਹੜੇ ਨੇ ਉਸ ਦੇ ਦਰਸ਼ਨ ਕਰ ਸਕਣ ਅਤੇ ਉਸ ਦਾ ਅੰਤਿਮ ਸੰਸਕਾਰ ਜਿਹੜਾ ਵਾ ਕਰ ਸਕਣ। ਸੋ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਪੰਜਾਬੀ ਨੌਜਵਾਨ ਨੇ ਜਿਹੜੇ ਜਾਂਦੇ ਨੇ ਵਿਦੇਸ਼ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ, ਪਰ ਜਦੋਂ ਮਗਰ ਸੁਨੇਹਾ ਆ ਜਾਂਦਾ ਵਾ ਤਾਂ ਫਿਰ ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿਸ ਤਰੀਕੇ ਦੇ ਬਣਦੇ ਨੇ।
ਪਰਿਵਾਰ ਦਾ ਮਗਰੋਂ ਰੋ ਰੋ ਕੇ ਬੁਰਾ ਹਾਲ ਹੁੰਦਾ ਜਦੋਂ ਉਹਨਾਂ ਨੂੰ ਸੁਨੇਹਾ ਆਉਂਦਾ ਵਾ ਕਿ ਤੁਹਾਡੇ ਪੁੱਤ ਦੀ ਜਿਹੜੀ ਆ ਮੌਤ ਹੋ ਗਈ ਆ, ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਉਸ ਵੇਲੇ ਟੁੱਟ ਜਾਂਦਾ ਵਾ, ਕਿਉਂਕਿ ਇੱਕੋ ਪੁੱਤ ਤੇ ਆਸ ਹੁੰਦੀ ਆ ਜਿਸ ਨੂੰ ਬਾਹਰ ਭੇਜਿਆ ਹੁੰਦਾ, ਵਿਦੇਸ਼ ਭੇਜਿਆ ਹੁੰਦਾ, ਉਸ ਤੇ ਆਸ ਲਾਈ ਹੁੰਦੀ ਆ ਪਰਿਵਾਰ ਨੇ ਕਿ ਜੇਕਰ ਉਹ ਪੁੱਤ ਕਮਾਉਂਦਾ ਵਾ ਤਾਂ ਫਿਰ ਕੁਝ ਨਾ ਕੁਝ ਘਰ ਦੇ ਹਾਲਾਤ ਜਿਹੜੇ ਨੇ ਆਪਣੇ ਸੁਧਾਰ ਸਕਣਗੇ। ਪਰ ਜਦੋਂ ਅਜਿਹੇ ਸੁਨੇਹੇ ਆਉਂਦੇ ਨੇ ਤਾਂ ਫਿਰ ਕ- ਪਰਿਵਾਰ ਵੀ ਮਗਰ ਟੁੱਟ ਜਾਂਦਾ ਵਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਬਟਾਲਾ।